ਲੋ ਜੀ ਬਾਬੇ, ਆਪਾਂ ਪਹੁੰਚ ਗਏ ਆ ਜੀ ਜਰੀ ਦੇ ਵਿੱਚ ਤੇ ਜਰੀ ਆਪਣਾ ਜ਼ਿਲ੍ਹਾ ਹੈ। ਇੱਥੋਂ ਹੁਣ ਆਪਣਾ ਮਿਨੀਮਮ 15 ਕਿਲੋਮੀਟਰ ਹੈਗਾ manikaran sahib. ਇਹ ਬਹੁਤ ਜ਼ਿਆਦਾ ਡੇਂਜਰ ਰਸਤਾ ਹੈ ਵਾਲਾ manikaran ਦਾ। ਕੱਲ ਬਾਰਿਸ਼ ਪਈ ਤੇ ਕੱਲ ਇਹ ਬੰਦ ਸੀ, ਅੱਜ ਥੋੜੀ ਧੁੱਪ ਲੱਗੀ ਹੈ ਤਾਂ ਅੱਜ ਰਸਤਾ ਖੁੱਲ ਗਿਆ। ਸੋ ਹੁਣ ਆਪਾਂ ਚੱਲਦੇ ਹਾਂ, ਇੱਕ ਰਸਤੇ 'ਚ ਇੱਕ ਹੋਰ ਆਉਂਦਾ, ਕਸੋਲ ਸ਼ਹਿਰ ਹੁੰਦਾ ਆ, ਉਹ ਕਹਿੰਦੇ ਅੰਗਰੇਜ਼ਾਂ ਦਾ ਸ਼ਹਿਰ ਆ। ਸੋ ਉਹ ਵੀ ਤੁਹਾਨੂੰ ਆਪਾਂ ਵਿਖਾਉਂਦੇ ਆ ਜਾ ਕੇ। ਲੋ ਜੀ ਬਾਬੇ, ਆ ਮਸ਼ੀਨ ਜਿਹੜੀ ਆ ਥੱਲੇ ਪਾ ਰਹੀ ਆ ਸੀਮੈਂਟ ਵਗੈਰਾ, ਤੁਸੀਂ ਵੇਖ ਸਕਦੇ ਹੋ। ਤੇ ਆਹ ਥੱਲੇ ਨਾ ਇੱਕ ਰਸਤਾ ਬਣਾ ਰਹੇ ਆ ਨਾ, ਇਹਨੂੰ ਕਵਰ ਕਰਨਗੇ ਉੱਪਰ ਤੱਕ, ਤੇ ਤਾਂ ਜੇ ਇਹਨਾਂ ਨਾਲ ਇਹ ਬੰਦ ਹੋ ਜੇ, ਕਿਸੇ ਦਾ ਨੁਕਸਾਨ ਨਾ ਹੋਏ। ਤੇ ਨਾਲ ਨਾਲ ਜਿਹੜਾ ਕੰਸਟਰਕਸ਼ਨ ਦਾ ਕੰਮ ਜਿਹੜਾ ਚੱਲਦਾ ਪਿਆ ਇੱਧਰ। ਬਸ ਇਹ ਆ ਵੀ manikaran ਜਿਹੜੇ ਰਸਤੇ ਆ ਉਹ ਥੋੜੇ ਡੇਂਜਰ ਹੈਗੇ ਆ, ਇਹਨਾਂ ਕਰਕੇ, ਬਾਰਿਸ਼ ਕਰਕੇ ਰਸਤੇ ਖੁੱਲਦੇ ਨਹੀਂ ਆ। ਬਾਕੀ ਸਭ ਤੋਂ ਵਧੀਆ ਇਹ ਮੌਸਮ ਘੈਂਟ ਇੱਧਰ ਦਾ, ਬਹੁਤ ਸੋਹਣਾ ਮੌਸਮ ਆ, ਹਰਿਆਲੀ ਵਗੈਰਾ। ਤੇ ਹੁਣ ਰਸਤੇ ਆ ਗਏ ਆਪਣੇ ਡੇਂਜਰ ਰਸਤੇ, ਕਿਆ ਬਾਤ ਆ। ਇੱਥੋਂ ਹੁਣ ਆਪਣੇ ਚੜਾਉਣੀ ਆ ਆਪਾਂ ਚੜਾਈ। ਆ ਵੇਖ ਸਕਦੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ। ਲੋ ਬਾਈ ਨੇ ਸਾਨੂੰ 50 ਰੁਪਏ ਦੀ ਪਰਚੀ ਲਾਈ ਆ ਤੇ ਮੋਟਰਸਾਈਕਲ ਦੀ 50 ਪਰਚੀ, ਬਾਕੀ ਗੱਡੀਆਂ ਦੀ 100 ਰੁਪਏ ਆ। ਜਦੋਂ ਆਪਾਂ ਐਂਟਰੀ ਮਾਰਨੀ manikaran sahib ਨੂੰ ਤਾਂ ਇੱਥੇ ਪਰਚੀ ਦੇ ਕੇ ਜਾਣੀ 5 ਕਿਲੋਮੀਟਰ ਪਹਿਲਾਂ ਆ, ਇੱਥੇ ਪਰਚੀ ਕਟਾ ਕੇ ਜਾਣੀ ਆ। ਜਦੋਂ ਆਪਾਂ ਮਨਾਲੀ ਗਏ ਉਦੋਂ 100 ਰੁਪਿਆ ਸੀ ਤੇ ਜਿਹੜੀ ਆਪਣੀ manikaran ਦੀ ਹੈਗੀ ਹੈ 50 ਰੁਪਏ। ਯਾਰ ਇਹ ਪਰਚੀਆਂ ਕਿਉਂ ਕੱਟਦੇ? ਆਪਣੇ ਪੰਜਾਬ ਦੇ ਵਿੱਚ ਕੋਈ ਪਰਚੀ ਨਹੀਂ ਕੱਟਦੇ ਯਾਰ, ਇੱਥੇ ਸਿਰਫ ਪਰਚੀਆਂ ਕਟਾਉਂਦੇ ਨੇ ਯਾਰ।
ਲੁੱਟ ਢਾਈ ਹੈ ਸਾਰੇ।
ਬਾਬਿਓ, ਹੁਣ ਆਪਾਂ ਪਹੁੰਚ ਚੱਲੇ ਆ ਜੀ ਕਸੌਲ ਦੇ ਵਿੱਚ ਤੇ ਤੁਹਾਨੂੰ ਵਿਖਾਲਦੇ ਆ ਜੀ ਆਪਾਂ। ਇਹ ਕਹਿੰਦੇ ਵੀ ਗੋਰਿਆਂ ਦਾ ਸ਼ਹਿਰ ਆ ਕਸੌਲ। ਦੇਖਦੇ ਆ ਵੀ ਗੋਰਿਆਂ ਦੇ ਮਿਲਦੇ ਆ ਤੇ ਨਹੀਂ ਮਿਲਦੇ। ਬੜੀ ਵੱਡੀ ਗੱਲ ਹੋਏਗੀ ਇੰਡੀਆ ਦੇ ਵਿੱਚ ਆਪਣੇ manikaran ਦੇ ਪਿੱਛੇ ਕਸੌਲ ਸ਼ਹਿਰ ਆ, ਗੋਰਿਆਂ ਦਾ ਸ਼ਹਿਰ। ਆਹ ਕਹਿੰਦੇ ਸਾਰਾ ਗੋਰਿਆਂ ਦਾ ਏਰੀਆ ਆ। ਮੈਨੂੰ ਤੇ ਇੱਕ ਵੀ ਗੋਰਾ ਲੱਭਾ ਨਹੀਂ ਅਜੇ ਤੱਕ। ਬਾਕੀ ਵੇਖਦੇ ਆ ਕਿੱਥੇ ਗੋਰੇ ਲੱਭਦੇ ਸਾਨੂੰ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਗੋਰਿਆਂ ਦੇ। ਲੋ ਜੀ ਬਾਬੇ, ਆਪਾਂ ਪਹੁੰਚ ਗਏ ਜੀ ਕਸੋਲ ਸ਼ਹਿਰ ਦੇ ਵਿੱਚ। ਆ ਅੰਗਰੇਜ਼ ਬੈਠਾ ਹੋਇਆ ਇੱਕ, ਤੇ ਹੋਰ ਕਾਫੀ ਦੇ ਅੰਗਰੇਜ਼ ਨੇ, ਇਹਨਾਂ ਦੇ ਆਪਣੇ ਕੰਮ ਕਾਰ ਹੈਗੇ ਨੇ ਇੱਥੇ ਵੀ। ਜ਼ਿਆਦਾਤਰ ਇਹ ਅੰਗਰੇਜ਼ ਜਿਹੜੇ ਇੱਥੇ ਘੁੰਮਣ ਫਿਰਨ ਲਈ ਆਉਂਦੇ ਨੇ ਟੂਰਿਸਟ, ਕਿਉਂਕਿ ਕਸੌਲੀ ਸ਼ਹਿਰ ਬਹੁਤ ਹੀ ਵਧੀਆ ਹੈ ਤੇ ਨਾਲ ਹੀ ਆਪਣਾ manikaran sahib ਹੈ 2 ਕਿਲੋਮੀਟਰ ਤੋਂ। ਇੱਥੇ ਆਮ ਹੀ ਇਹ ਜਿਹੜੇ ਅੰਗਰੇਜ਼ ਆ ਘੁੰਮਣ ਵਗੈਰਾ ਇੱਥੇ ਆਉਂਦੇ ਰਹਿੰਦੇ ਆ। ਬਹੁਤ ਸੋਹਣਾ ਵਿਊ ਇੱਥੋਂ ਦਾ ਵੀ।
ਆਹ ਸ਼ਹਿਰ ਹੈਗਾ ਕਸੌਲੀ, ਇੱਧਰ ਆਪਣੀ ਹੈਗੀ ਆ ਨਹਿਰ। ਰਿਵਰ ਗ੍ਰੀਨ ਆ ਗਿਆ ਜੀ, ਇੱਧਰ ਆਪਣੇ ਬਹੁਤ ਬਹੁਤ ਸੋਹਣੇ ਘਰ ਆ ਗਏ ਆ। ਤੇ ਆਪਣੇ ਹਿਮਾਚਲ ਲੋਕਾਂ ਦੇ ਜਿਹੜੇ ਆਪਣੇ ਘਰ ਇੱਥੇ ਪਏ ਹੋਏ ਆ, ਬਹੁਤ ਬਹੁਤ ਸੋਹਣੇ ਘਰ ਪਾਏ ਹੋਏ ਆ ਹਿਮਾਚਲੀ ਲੋਕਾਂ ਨੇ। ਆਹ ਹੋਟਲ ਨੇ ਨਾ। ਜ਼ਿਆਦਾਤਰ ਇਹ ਤੁਹਾਨੂੰ ਦੱਸ ਦੇਣਾ ਵੀ ਜਿੱਦਾਂ ਮਨਾਲੀ ਹੋ ਗਿਆ, ਕੁੱਲੂ ਹੋ ਗਿਆ, ਫਿਰ ਆਪਣਾ ਕਸੌਲੀ ਸ਼ਹਿਰ ਹੋ ਗਿਆ, ਇੱਥੇ ਤੁਹਾਨੂੰ ਜਿਹੜੇ ਆ ਹਿਮਾਚਲੀਆਂ ਦੇ ਜਿਹੜੇ ਘਰ, ਉਹ ਤੁਹਾਨੂੰ ਘੱਟ ਮਿਲਣਗੇ, ਹੋਟਲ ਸਭ ਤੋਂ ਵੱਧ। ਕਸੌਲੀ ਪਰਦੇਸੀ, ਕਿਆ ਬਾਤ ਆ। ਆਹ ਕੁਝ ਇਦਾਂ ਦਾ ਵਿਊ ਆ ਜੀ ਕਸੌਲੀ ਸ਼ਹਿਰ ਦਾ। ਤੇ manikaran ਆਪਣਾ ਰਹਿ ਗਿਆ ਜੀ ਇੱਥੋਂ 2-2.5 ਕਿਲੋਮੀਟਰ ਦਾ ਏਰੀਆ ਆਪਣਾ manikaran ਦਾ ਇੱਥੋਂ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਜੀ manikaran sahib. ਬਾਕੀ ਵਧੀਆ ਸੋਹਣਾ ਸ਼ਹਿਰ ਆ ਕਸੌਲੀ ਵੀ। ਜ਼ਰੂਰ ਇੱਕ ਵਾਰੀ ਤੁਸੀਂ ਇੱਥੇ ਘੁੰਮਣ ਲਈ ਆਇਓ manikaran sahib, ਤੇ ਨਾਲ ਹੀ ਆਪਣਾ ਕਸੌਲੀ ਵੇਖ ਸਕਦੇ ਹੋ। ਬਾਕੀ ਤੁਹਾਨੂੰ ਆਪਾਂ ਰੂਟ ਦੱਸਾਂਗੇ ਵੀ ਜੇ ਕਿਸੇ ਨੇ ਘੁੰਮਣ ਲਈ ਆਉਣਾ ਆ, ਜਿੱਦਾਂ ਆਪਾਂ ਕਹਿੰਦੇ ਆ ਕੁੱਲੂ ਮਨਾਲੀ ਜਾਣਾ ਆ, ਫਿਰ ਧਰਮਸ਼ਾਲਾ ਹੋ ਗਿਆ, ਮਕਲੋੜਗੰਜ ਹੋ ਗਿਆ, ਐਦਾਂ ਦੀ ਜੇ ਕਿਸੇ ਨੇ ਵੇਖਣੀ ਪਲਮੋਰ ਵਗੈਰਾ, ਤੁਹਾਨੂੰ ਇੱਕ ਬਕਾਇਦਾ ਆਪਾਂ ਫੁੱਲ ਵੀਡੀਓ ਪਾਵਾਂਗੇ ਇੰਸਟਾਗ੍ਰਾਮ ਤੇ ਵੀ ਤੁਸੀਂ ਕਿੱਦਾਂ ਰੂਟ ਬਣਾ ਕੇ ਜਾ ਸਕਦੇ ਹੋ, ਜਿਹੜਾ ਤੁਸੀਂ ਵੀ ਸੌਖੇ ਤਰੀਕੇ ਨਾਲ ਸਾਰੇ ਬੰਨੇ ਘੁੰਮ ਸਕਦੇ ਹੋ। ਉਹ ਆਪਾਂ ਇੱਕ ਇੰਸਟਾਗ੍ਰਾਮ ਤੇ ਪਾਵਾਂਗੇ। ਹਾਂਜੀ ਬਾਬੇ, ਹੁਣ ਫਾਈਨਲੀ ਆਪਾਂ manikaran sahib ਪੁੱਜ ਗਏ ਆ। ਤੁਸੀਂ ਵੇਖ ਸਕਦੇ ਹੋ ਵੀ ਝੰਡੇ ਲਹਿਰਾ ਰਹੇ ਆ। ਤੇ ਹੁਣ ਆਪਾਂ ਦਰਸ਼ਨ ਕਰਾਂਗੇ, ਸ਼ਾਮ ਨੂੰ ਰਹਿਰਾਸ ਟਾਈਮ ਗੁਰਦੁਆਰਾ ਸਾਹਿਬ ਜਾਵਾਂਗੇ। ਬਾਕੀ ਤੁਸੀਂ ਇੱਥੋਂ ਦਾ ਬਾਜ਼ਾਰ ਵਗੈਰਾ ਵੇਖ ਸਕਦੇ ਹੋ manikaran sahib ਦਾ, ਕਿਉਂਕਿ 3 ਦਿਨ ਹੋ ਗਏ ਆਪਾਂ ਨੂੰ ਚੱਲਿਆਂ ਨੂੰ, ਆਪਾਂ ਵੇਖਦੇ ਕਦੀ ਕੁਝ ਕਦੀ ਕੁਝ। ਫਾਈਨਲੀ ਅੱਜ ਆਪਾਂ ਪੁੱਜੇ ਆ ਜੀ manikaran sahib. ਇੱਥੇ ਆਪਾਂ ਆਪਣੀ ਬਾਈਕ ਵਗੈਰਾ ਪਾਰਕਿੰਗ 'ਚ ਲਾ ਕੇ, ਆਹ ਗੁਰਦੁਆਰਾ ਸਾਹਿਬ ਜੀ ਆਪਣਾ manikaran. ਲਓ ਜੀ ਬਾਬੇ, ਆਪਾਂ ਆਪਣੀ ਜਿਹੜੀ ਆ ਮੋਟਰਸਾਈਕਲ ਬਾਈਕ ਆਪਾਂ ਸਟੈਂਡ ਤੇ ਲਾਤੀ ਆ ਤੇ ਫ੍ਰੀ ਪਾਰਕਿੰਗ ਹੈ, ਇੱਥੇ ਕੋਈ ਮੁੱਲ ਦੀ ਪਾਰਕਿੰਗ ਨਹੀਂ ਹੈਗੀ। ਤੇ ਇੱਧਰ ਆਪਣਾ ਗੁਰਦੁਆਰਾ ਸਾਹਿਬ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਥੋੜਾ ਫਰੈਸ਼ ਵਗੈਰਾ ਹੋ ਕੇ, ਤਾਂ ਮੱਥਾ ਟੇਕਾਂਗੇ ਸ਼ਾਮ ਨੂੰ ਜਾ ਕੇ। ਤੇ ਲਿਖਿਆ ਹੋਇਆ ਰਸਤਾ ਇੱਧਰ, ਲਿਖਿਆ ਵੀ ਹੋਇਆ ਵੀ ਗੁਰਦੁਆਰਾ ਰਸਤਾ ਇੱਧਰ ਹੈ। ਸੋ ਚੱਲਦੇ ਹਾਂ ਜੀ ਆਪਾਂ। ਲੋ ਜੀ ਬਾਬੇ, ਇੱਧਰ ਆਪਾਂ ਨੂੰ ਆਉਂਦੇ ਸੇਵਾ ਮਿਲ ਗਈ ਆ ਫੀਡ ਦੀ। ਤੇ ਸਰੀਰ ਬੜਾ ਥੱਕਿਆ ਪਿਆ ਸੀ, ਕਾਫੀ ਸੇਵਾ ਕਰਕੇ ਆਏ ਆ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਨੇ ਰੱਖੀਆਂ ਨੇ, ਜਿਹੜੀਆਂ ਗਾਈਆਂ ਰੱਖੀਆਂ ਨੇ ਇਹਨਾਂ ਨੇ, ਤੇ ਉਹਦੀ ਇਹ ਸੇਵਾ ਹੁੰਦੀ ਆ। ਇਹ ਫੀਡ ਦੀ ਬੋਰੀਆਂ ਪਈਆਂ ਕਾਫੀ ਇੱਧਰ, ਉਹ ਲੈ ਕੇ ਜਾ ਰਹੇ ਉੱਧਰ। ਆਹ ਹੈਗੀਆਂ ਨੇ ਗਾਈਆਂ ਵਗੈਰਾ। ਹਾਂਜੀ ਬਾਬੇ, ਫਾਈਨਲੀ ਆਪਾਂ manikaran sahib ਪੁੱਜ ਗਏ ਆ। ਤੇ ਇੱਥੇ ਹੁਣ ਆਪਾਂ ਚੱਲਦੇ ਆ, ਰੂਮ ਵਗੈਰਾ ਲੈਂਦੇ ਆ ਪਹਿਲਾਂ ਤੇ। ਬਾਕੀ ਆਪਾਂ ਤੁਹਾਨੂੰ ਦੱਸਾਂਗੇ ਜੀ ਫਿਰ ਗੁਰਦੁਆਰਾ ਸਾਹਿਬ ਸ਼ਾਮੀ ਚੱਲਦੇ ਆ, ਇਸ਼ਨਾਨ ਪਾਣੀ ਕਰਕੇ ਤਾਂ ਦਰਸ਼ਨ ਕਰਦੇ ਆ ਮਹਾਰਾਜ ਦੇ, ਤੇ ਨਾਲ ਤੁਹਾਨੂੰ ਵੀ ਕਰਵਾਉਂਦੇ ਆ।
ਲਓ ਜੀ ਬਾਬੇ, ਤੁਸੀਂ ਨਦੀ ਵੇਖ ਸਕਦੇ ਹੋ ਜੀ ਆਹ ਵਾਲੀ। ਤੇ ਇੱਧਰ ਹੈਗਾ ਗੁਰਦੁਆਰਾ ਸਾਹਿਬ ਆ ਤੇ ਥੱਲੇ ਨਦੀ ਆ ਰਹੀ, ਬਹੁਤ ਜਿਹੜਾ ਪਾਣੀ ਆ ਰਿਹਾ ਤੇ ਉਧਰ ਹੈਗਾ ਗਰਮ ਪਾਣੀ ਉਹ ਸਾਈਡ ਤੇ। ਤੇ ਆਹ ਵਾਲਾ ਪਾਣੀ ਜਿਹੜਾ ਹੈ ਠੰਡਾ ਪਾਣੀ ਆ, ਉਧਰ ਗਰਮ ਪਾਣੀ ਆ ਰਿਹਾ। ਇੱਥੋਂ ਆਪਾਂ ਦਰਸ਼ਨ ਕਰਦੇ ਆ ਮਹਾਰਾਜ ਦੇ, ਗੁਰੂ ਸਾਹਿਬ ਦੇ, ਤੇ ਨਾਲ ਨਾਲ ਆਪਾਂ ਤੁਹਾਨੂੰ ਵੀ ਕਰਵਾਉਂਦੇ ਆ ਜੀ। ਹਾਂਜੀ ਬਾਬੇ, ਹੁਣ ਆਪਾਂ ਪਹੁੰਚ ਗਏ ਹਾਂ ਜੀ ਹੋਟਲ ਦੇ ਵਿੱਚ, ਗੁਰੂ ਘਰ ਪਹੁੰਚੇ ਵੀ। ਗੁਰੂ ਘਰ ਜਿਹੜਾ ਕਮਰਾ ਸੀ, ਬਹੁਤ ਮਾੜੇ ਹਾਲਾਤ ਸੀ ਉਹਦੇ ਕਮਰੇ ਦੇ। ਤੇ ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਇੱਥੇ ਹੋਟਲ ਦੇ ਵਿੱਚ ਤੇ ਗੁਰਦੁਆਰੇ ਨਾਲ ਹੀ ਜਿਹੜਾ ਹੋਟਲ ਹੈਗਾ ਆ। ਇੱਥੇ ਤਾਂ ਲਿਆ ਹੋਟਲ 'ਚ ਰੂਮ ਕਿਉਂਕਿ ਉੱਥੇ ਰੂਮ ਬਹੁਤ ਗੰਦਾ ਸੀ ਅੰਦਰ ਨਾ। ਲੋਕ ਜਿਹੜੇ ਆਪਣੇ, ਇੱਕ ਮੈਂ ਲੋਕਾਂ ਨੂੰ ਸਲਾਹ ਦੇਣਾ ਚਾਹੁੰਦਾ ਵੀ ਜਿਹੜੇ ਲੋਕ ਇੱਥੇ ਆਉਂਦੇ ਨੇ, ਸੋ ਇਹ ਤੰਬਾਕੂ ਹੋ ਗਿਆ, ਕੁਲੀਪ ਹੋ ਗਿਆ, ਨਾ ਸੁੱਟਿਆ ਕਰੋ ਰੂਮਾਂ ਦੇ ਵਿੱਚ, ਗੁਰੂ ਘਰਾਂ ਦੇ ਰੂਮਾਂ ਵਿੱਚ। ਤੇ ਸਾਨੂੰ ਉਹ ਥੋੜ੍ਹਾ ਜਿਹਾ ਪਰੇਸ਼ਾਨ ਹੋ ਕੇ ਤਾਂ ਹੋਟਲ 'ਚ ਰੂਮ ਲੈਣਾ ਪੈ ਗਿਆ। ਬਾਕੀ ਆਪਾਂ ਆਪਣਾ ਰੂਮ ਇਹ ਹੈਗਾ ਆ, ਪਿੱਛੇ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਰੂਮ ਆ। ਬਸ ਲਾਈਟ ਬੰਦ ਹੈ ਇੱਕ, ਉਹ ਆਉਣ ਵਾਲੀ ਹੈ। ਇੱਥੇ ਸਿਸਟਮ ਇਦਾਂ ਦਾ ਹੀ ਆ ਤੇ ਰੂਮ ਆਪਣਾ ਇਹ ਆ। ਤੇ ਬਾਕੀ ਚੱਲਦੇ ਆ ਜੀ ਹੁਣ ਆਪਾਂ ਇਸ਼ਨਾਨ ਕਰਨ ਤੇ ਇਸ਼ਨਾਨ ਕਰਕੇ ਫਿਰ ਚੱਲਦੇ ਆ ਜੀ ਆਪਾਂ ਗੁਰੂ ਘਰ ਮੱਥਾ ਟੇਕਣ ਤੇ ਮਿਲਦੇ ਆ ਤੁਹਾਨੂੰ। ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਜੀ ਇਸ਼ਨਾਨ ਘਰ ਤੇ ਇੱਥੇ ਇਸ਼ਨਾਨ ਕਰਦੇ ਆ ਵੀ ਜਿਹੜਾ ਇੱਥੋਂ ਤੁਸੀਂ ਪਾਣੀ ਵੇਖ ਸਕਦੇ ਹੋ, ਤਕਰੀਬਨ ਜਿਹੜੇ ਆਪਣੇ ਪੰਜਾਬ ਦੀ ਸੰਗਤਾਂ ਨੇ ਇੱਥੇ ਆਈਆਂ ਹੀ ਆ, ਉਹਨਾਂ ਨੂੰ ਪਤਾ ਵੀ ਜਿਹੜਾ ਪਾਣੀ ਜਲ ਆ ਇਹ ਸਾਰਾ ਗਰਮ ਹੁੰਦਾ ਆ। ਤੇ ਵੇਖ ਲਓ ਵੀ ਕੁਦਰਤ ਦੇ ਕਰਿਸ਼ਮੇ ਆ ਨਾ ਇਹ, ਜਦੋਂ ਬਾਬਾ ਨਾਨਕ ਦਾ ਟਾਈਮ ਦੀ ਵੇਖੋ ਤੁਸੀਂ ਵੀ ਇਹ ਪਾਣੀ ਉਦੋਂ ਦਾ ਗਰਮ ਆ ਇਦਾਂ ਹੀ। ਤੇ ਵੇਖ ਲਓ ਵੀ ਸੰਗਤਾਂ ਇਦਾਂ ਹੀ ਇਸ਼ਨਾਨ ਕਰਦੇ ਨੇ ਇੱਥੇ। ਤੇ ਅੱਜ ਵੀ ਪਾਣੀ ਉਦਾਂ ਹੀ ਗਰਮ ਆ, ਭਾਵੇਂ ਬਾਰਿਸ਼ ਆਵੇ, ਜੋ ਮਰਜ਼ੀ ਆਵੇ, ਪਰ ਇਹ ਪਾਣੀ ਇੱਥੇ ਗਰਮ ਹੀ ਰਹਿਣਾ ਹੈ। ਬਹੁਤ ਵੱਡੀ ਗੱਲ ਹੈ ਨਾ ਇਹ, ਮੈਂ ਹੈਰਾਨ ਬੰਦਾ। ਹੁਣ ਆਪਾਂ ਉਧਰ ਵੀ ਚੱਲਦੇ ਆ ਜਿੱਥੇ ਲੰਗਰ ਪੱਕਦੇ ਆ, ਉਧਰ ਵੀ ਆਪਾਂ ਹੋ ਕੇ ਆਨੇ ਆ।
ਭਾਈ ਮਰਦਾਨੇ ਨੂੰ ਕਿਹਾ।
ਜੀ ਹੁਣ ਆਪਾਂ ਉਧਰ ਵੀ ਚੱਲਾਂਗੇ ਜਿੱਥੇ ਲੰਗਰ ਪੱਕਦਾ ਪਾਣੀ ਦੇ ਵਿੱਚ, ਕਿਉਂਕਿ ਇਹ ਭਾਈ ਮਰਦਾਨਾ ਦੇ ਟਾਈਮ ਦੀ ਗੱਲ ਆ, ਜੇ ਉਹਨਾਂ ਨੇ ਮਤਲਬ ਚੌਲ ਪਕਾਉਣ ਨੂੰ ਕਿਹਾ ਸੀ ਪਾਣੀ ਦੇ ਵਿੱਚ, ਤੇ ਭਾਈ ਮਰਦਾਨਾ ਲੈ ਕੇ ਗਏ ਤੇ ਪਾਣੀ ਦੇ ਵਿੱਚ ਚੌਲ ਪੱਕ ਗਏ ਸੀ। ਤੇ ਮਤਲਬ ਇੰਨੇ ਇੰਨੇ ਏਰੀਏ 'ਚ ਜਿਹੜਾ ਪਾਣੀ ਗਰਮ ਆ, ਬਾਕੀ ਤੁਹਾਨੂੰ ਸਾਰੀ ਜਗ੍ਹਾ ਤੇ ਪਾਣੀ ਠੰਡਾ ਹੀ ਮਿਲੂਗਾ।
ਗੁਰਦੁਆਰਾ ਸਾਹਿਬ ਤੇ ਮੰਦਿਰ ਦੇ ਸਾਰੇ ਗਰਮ ਆ ਪਾਣੀ।
ਜਿੰਨਾ ਆਪਣਾ ਗੁਰਦੁਆਰਾ ਮੰਦਿਰ ਏਰੀਆ ਹੈਗਾ, ਸਿਰਫ ਇੱਥੇ ਹੀ ਪਾਣੀ ਗਰਮ ਆ। ਬਾਕੀ ਜਿਹੜੀ ਆ ਪਾਰਬਤੀ ਜਿਹੜੀ ਨਦੀ ਵਗਦੀ ਪਈ ਆ, ਇਹ ਸਾਰਾ ਪਾਣੀ ਠੰਡਾ ਆ। ਬਸ ਇਹੀ ਜਗ੍ਹਾ ਤੇ ਜਿਹੜਾ ਪਾਣੀ ਗਰਮ ਆ, ਜਿੱਥੇ ਲੰਗਰ ਪੱਕਦਾ ਜਾਂ ਇਸ਼ਨਾਨ ਕਰਦੇ ਨੇ। ਹੋਰ ਕਿਤੇ ਵੀ ਤੁਹਾਨੂੰ ਗਰਮ ਪਾਣੀ ਨਹੀਂ ਮਿਲੇਗਾ ਦੂਰ ਦੂਰ। ਸੋ ਆਪਾਂ ਇਸ਼ਨਾਨ ਕਰਕੇ ਫਿਰ ਆਪਾਂ ਚੱਲਾਂਗੇ ਜੀ ਮੱਥਾ ਟੇਕਣ। ਉਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਜੀ ਜਿੱਥੇ ਲੰਗਰ ਪੱਕਦਾ ਆ। ਹਾਂਜੀ ਬਾਬੇ, ਹੁਣ ਆਪਾਂ ਇਸ਼ਨਾਨ ਕਰ ਲਿਆ ਤੇ ਹੁਣ ਆਪਾਂ ਚੱਲਦੇ ਆ ਜੀ ਉੱਤੇ ਆਪਣੇ ਰੂਮ 'ਚ ਹੋ ਕੇ ਆਪਣਾ ਸਮਾਨ ਛੱਡ ਕੇ ਤਾਂ ਫੇਰ ਆਪਾਂ ਟੇਕਦੇ ਹਾਂ ਜੀ ਮੱਥਾ, ਤੇ ਫੇਰ ਆਪਾਂ ਤੁਹਾਨੂੰ ਵਿਖਾਵਾਂਗੇ ਜਿਹੜਾ ਲੰਗਰ ਦੇ ਵਿੱਚ ਆਪਣਾ ਬਣਦਾ ਨਾ ਪਾਣੀ ਵਿੱਚ ਲੰਗਰ, ਉਹ ਆਪਾਂ ਤੁਹਾਨੂੰ ਜ਼ਰੂਰ ਲੈ ਕੇ ਚੱਲਦੇ ਹਾਂ ਜੀ ਲੰਗਰ 'ਚ। ਬਸ ਇਹ ਆ ਵੀ ਤੁਹਾਨੂੰ ਪਹਿਲੀ ਵਾਰ ਮਾੜਾ ਜਦੋਂ ਮੱਗਾ ਇੱਕ ਪਾਓਗੇ ਪਾਣੀ, ਉਹ ਤੁਹਾਨੂੰ ਗਰਮ ਲੱਗਣਾ। ਜੇ ਤੁਸੀਂ ਇੱਕ ਵਾਰੀ ਵਿੱਚ ਵੜ ਜਾਓਗੇ, ਬਾਅਦ 'ਚ ਤੁਹਾਨੂੰ ਕੁਛ ਨਹੀਂ ਮਹਿਸੂਸ ਹੋਣਾ ਵੀ ਗਰਮ ਪਾਣੀ ਆ। ਇੱਕ ਵਾਰ ਤੁਹਾਨੂੰ ਇੱਕ ਵਾਰੀ ਹੋਣਾ ਵੀ ਵਾਕਈ ਇੰਨਾ ਗਰਮ ਪਾਣੀ ਆ, ਜਿਹਦੇ ਵਿੱਚ ਇੱਕ ਵਾਰ ਵਿੱਚ ਵੜ ਗਏ ਤੁਸੀਂ, ਤੁਹਾਨੂੰ ਕੁਛ ਵੀ ਮਹਿਸੂਸ ਨਹੀਂ ਹੋਣਾ ਵੀ ਇੰਨਾ ਗਰਮ ਪਾਣੀ ਆ। ਤੇ ਸਾਰੇ ਵੀਰ ਭਰਾ ਆਪਣੇ ਇਸ਼ਨਾਨ ਕਰ ਰਹੇ ਆ ਜੀ। ਬਾਬੇ, ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਉਹ ਹੈਗਾ ਆ ਸ਼ਿਵ ਜੀ ਦਾ ਮੰਦਿਰ ਆ, ਜਿੱਥੇ ਉੱਥੇ ਲੰਗਰ ਪੱਕਦਾ ਆ। ਤੇ ਇੱਧਰ ਆਪਣਾ ਇਹ ਹੈਗਾ ਅੰਗਰੇਜ਼ ਇਸ਼ਨਾਨ ਵੀ ਕਰ ਰਿਹਾ, ਨਾਲ ਨਾਲ ਫੋਟੋਗ੍ਰਾਫੀ ਕਰ ਰਿਹਾ। ਤੇ ਹੁਣ ਆਪਾਂ ਵੀ ਚੱਲਦੇ ਹਾਂ ਜੀ ਉੱਪਰ। ਮੈਂ ਸਪੈਸ਼ਲੀ ਵੀਡੀਓ ਬਣਾਈ ਅੰਗਰੇਜ਼ ਕਰਕੇ, ਤੇ ਅੰਗਰੇਜ਼ ਡਿਆ ਹੋਇਆ ਇੱਥੇ ਫੋਟੋਗ੍ਰਾਫੀ ਕਰਨ। ਅੱਜ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਇਹ ਨਦੀ ਦੇ, ਤੇ ਇੱਥੇ ਲੰਗਰ ਪੱਕਦਾ ਆ ਗਰਮ ਪਾਣੀ ਦੇ ਵਿੱਚ। ਸੋ ਤੁਹਾਨੂੰ ਦਰਸ਼ਨ ਕਰਾਵਾਂਗੇ ਥੋੜ੍ਹੀ ਦੇਰ ਤੱਕ। ਸੋ ਆਪਾਂ ਪਹਿਲਾਂ ਚੱਲਦੇ ਹਾਂ ਜੀ ਗੁਰੂ ਘਰ। ਤੇ ਬਹੁਤ ਇੱਥੇ ਮਤਲਬ ਨਾ ਪਹਿਲਾਂ ਮੈਂ ਕਿਹਾ ਸਾਲ ਦੀ ਗੱਲ ਆ, ਇੱਥੇ ਜਿਹੜਾ ਪਾਣੀ ਸੀ ਉੱਪਰ ਤੱਕ ਪਾਣੀ ਆ ਗਿਆ ਸੀ। ਉਹ ਲਗਭਗ ਜਿਹੜੇ ਅਲੱਗ ਅਲੱਗ ਘਰ ਰਹੇ, ਸਾਰੇ ਘਰ ਡੁੱਬ ਗਏ ਉਸ ਟਾਈਮ। ਬਹੁਤ ਜ਼ਿਆਦਾ ਇੱਥੇ ਹੜ੍ਹ ਆਇਆ ਸੀ ਪਾਣੀ ਦਾ। ਤੇ ਅੱਜ ਮਾਲਕ ਦੀ ਕਿਰਪਾ ਬਿਲਕੁਲ ਸਹੀ ਸਲਾਮਤ ਆ, ਉੱਦਾਂ ਹੀ ਚੱਲ ਰਿਹਾ ਹੈ। ਤੇ ਪਰ ਕਿਸੇ ਦਾ ਨੁਕਸਾਨ ਨਹੀਂ ਹੋਇਆ, ਪਰ ਪਾਣੀ ਜਿਹੜਾ ਸੀ ਉਹ ਉੱਪਰ ਤੱਕ ਆ ਗਿਆ ਇੱਥੋਂ ਤੱਕ। ਬਹੁਤ ਜ਼ਿਆਦਾ ਪਾਣੀ ਇੱਥੇ ਆ ਗਿਆ ਸੀ ਉਸ ਟਾਈਮ। ਪਰ ਅੱਜ ਮਹਾਰਾਜ ਦੀ ਬਹੁਤ ਕਿਰਪਾ ਹੈ ਵੀ ਬਿਲਕੁਲ ਸਹੀ ਸਲਾਮਤ ਆ ਜੀ। ਜੀ ਤੁਸੀਂ ਵੇਖ ਸਕਦੇ ਹੋ ਵੀ ਇਹ ਭਾਈ ਮਰਦਾਨਾ ਜੀ ਆ ਤੇ ਉੱਤੇ ਹੈਗੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ, ਤੇ ਇਹਨਾਂ ਨੇ ਮਤਲਬ ਮੋਨੂਮੈਂਟ ਤਿਆਰ ਕੀਤਾ ਗਿਆ ਆ। ਤੇ ਇੱਥੇ ਲਿਖਿਆ ਹੋਇਆ ਜੀ ਪੰਕਤੀਆਂ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਸਿਦਕ ਸਦਾ ਨਮਸਕਾਰ। ਇਹ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਦੇ, manikaran gurudwara sahib ਹੈ। ਹਾਂਜੀ ਵਾਹਿਗੁਰੂ ਜੀ, ਤੁਸੀਂ ਵੇਖ ਸਕਦੇ ਹੋ ਵੀ ਇਹ ਆਪਣਾ manikaran sahib ਗੁਰਦੁਆਰਾ ਜਿਹੜਾ ਲੰਗਰ ਹਾਲ ਆ, ਇੱਥੇ ਲੰਗਰ ਹਾਲ ਕੁਝ ਇਦਾਂ ਦਾ ਜੀ, ਤੁਸੀਂ ਵੇਖ ਸਕਦੇ ਹੋ। ਹਾਂਜੀ, ਤੁਸੀਂ ਵੇਖ ਸਕਦੇ ਹੋ ਜਿਹੜਾ ਇੱਥੇ ਲੰਗਰ ਬਣਦਾ ਪਿਆ ਨਾ, ਇੱਥੇ ਹੈਗਾ ਚਾਹ ਦਾ ਲੰਗਰ, ਤੇ ਥੱਲੇ ਜਿਹੜੀ ਸਟੀਮ ਨਾਲ ਜਿਹੜੀ ਚਾਹ ਬਣਦੀ ਪਈ ਆ, ਤੁਹਾਨੂੰ ਬਸ ਦੱਸ ਦਿੰਦੇ ਆ। ਇੱਥੇ ਨਾ ਸਟੀਮ ਨਾਲ ਜਿਹੜੀ ਚਾਹ ਬਣਦੀ ਪਈ, ਥੱਲੇ ਗਰਮ ਪਾਣੀ ਆ ਤੇ ਸਟੀਮ ਨਾਲ ਚਾਹ ਬਣ ਜਾਂਦੀ ਆ। ਬਸ ਇੱਥੇ ਜਗ੍ਹਾ ਤੇ ਆ ਗਰਮ ਪਾਣੀ। ਲਓ ਜੀ ਬਾਬੇ, ਤੁਸੀਂ ਵੀ ਦਰਸ਼ਨ ਕਰੋ ਇੱਥੋਂ ਜਿਹੜਾ ਬਾਜ਼ਾਰ ਹੈ, ਤੇ ਬਾਜ਼ਾਰ ਕੁਝ ਇਦਾਂ ਦਾ ਇੱਥੇ ਆ, manikaran sahib ਦਾ ਬਾਜ਼ਾਰ। ਤੁਸੀਂ ਵੇਖ ਸਕਦੇ ਹੋ ਜੀ manikaran sahib ਦਾ ਬਾਜ਼ਾਰ। ਇੱਧਰ ਆਪਣਾ ਲੰਗਰ ਬਣਦਾ ਜੀ, ਆਪਾਂ ਵੀ ਥੱਲੇ ਚੱਲਦੇ ਹਾਂ ਜੀ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਜਾ ਕੇ ਆਪਾਂ।
ਇੱਥੇ ਪਾਣੀ ਉਬਲਦਾ ਪਿਆ ਜੀ, ਇਹ ਕੁਦਰਤੀ ਪਾਣੀ ਉਬਲਦਾ ਤੁਸੀਂ ਵੇਖ ਸਕਦੇ ਹੋ ਜੀ। ਇੱਧਰ ਵੀਰ ਹੋਣਾਂ ਨੇ ਵੀ ਚਣੇ ਬਣਾਏ ਆ ਜੀ।
ਆਹ ਲੰਗਰ ਪੱਕਦਾ ਪਿਆ ਜੀ।
ਕਿਤਨਾ ਟਾਈਮ ਹੈ? ਕਿਤਨਾ ਟਾਈਮ ਹੈ? ਕਿਤਨੇ ਟਾਈਮ 'ਚ ਹੋ ਗਏ?
10 ਮਿੰਟ।
10 ਮਿੰਟ। ਲੋ ਜੀ, ਜਿਹੜੇ ਚਣੇ ਡੋਬੇ ਵੀਰ ਹੋਣਾਂ ਨੇ, 10 ਮਿੰਟ ਦੇ ਵਿੱਚ ਜਿਹੜੇ ਚਣੇ ਆ ਉਹ ਉਬਲ ਗਏ ਇੱਥੇ। ਵਾਹ ਜੀ, ਕਿਆ ਬਾਤ ਆ, ਕੁਦਰਤ ਦੇ ਰੰਗ ਆ ਨਾ ਇਹ, ਉਸ ਟਾਈਮ ਦੇ ਪਰਮਾਤਮਾ ਦੇ ਰੰਗ ਨੇ, ਤੇ ਵੇਖ ਸਕਦੇ ਹੋ ਜੀ। ਲੋ ਜੀ, ਆਪਾਂ ਵੀ ਚਣੇ ਲੈ ਲਏ ਆ ਤੇ ਆਪਾਂ ਵੀ ਇਹ 'ਚ ਡੋਬਦੇ ਆ ਚਣੇ, ਤੇ ਕਹਿੰਦੇ ਵੀ ਇਹ ਤੁਸੀਂ 10 ਮਿੰਟ ਬਾਅਦ ਕੱਢ ਲਿਓ। ਲੋ ਜੀ ਬਾਬੇ, ਤੁਸੀਂ ਦਰਸ਼ਨ ਕਰ ਸਕਦੇ ਵੀ ਇੱਥੇ ਪਾਣੀ ਉਬਲਦਾ ਪਿਆ ਆ ਤੇ ਇੱਥੇ ਚਾਵਲ ਵਗੈਰਾ ਜਾਂ ਚਣੇ ਵਗੈਰਾ ਜਿੱਦਾਂ ਡੋਬ ਕੇ ਰੱਖ ਦਿੰਦੇ ਆ। ਘੱਟੋ ਘੱਟ ਜਿਹੜੇ ਚਣੇ ਹੁੰਦੇ ਆ ਉਹ 15 ਕੁ ਮਿੰਟ ਡੋਬਣੇ ਹੁੰਦੇ ਆ। ਤੇ ਫਿਰ ਤੁਸੀਂ ਪਾਣੀ ਵੇਖ ਸਕਦੇ ਵੀ 100 ਡਿਗਰੀ ਜਿਹੜਾ ਪਾਣੀ ਆ ਉਹ ਟੈਂਪਰੇਚਰ ਤੇ ਆ, ਬਹੁਤ ਜ਼ਿਆਦਾ ਗਰਮ ਪਾਣੀ ਆ। ਤੇ ਝੱਟ ਹੀ ਮਤਲਬ 15-20 ਮਿੰਟ ਜਿਹੜੇ ਆਪਣੇ ਚਣੇ ਜਿਹੜੇ ਉਬਲ ਜਾਂਦੇ ਆ। ਤੇ ਇਹ ਉਸ ਟਾਈਮ ਦੇ ਵੇਲੇ ਦੀ ਗੱਲ ਆ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਮਰਦਾਨਾ ਭਾਈ ਨੇ ਕਿਹਾ ਸੀ ਵੀ ਮੈਨੂੰ ਭੁੱਖ ਬਹੁਤ ਲੱਗੀ ਆ ਤੇ ਇਕੱਲਾ ਮੇਰੇ ਕੋਲ ਆਟਾ ਹੀ ਆ ਤੇ ਨਾ ਕੋਈ ਅੱਗ ਆ, ਨਾ ਕੋਈ ਚੀਜ਼ ਆ। ਤੇ ਉਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਸੀ ਵੀ ਤੁਸੀਂ ਇੱਦਾਂ ਕਰੋ, ਰੋਟੀ ਵੇਲ ਕੇ ਤੁਸੀਂ ਪਾਣੀ 'ਚ ਸੁੱਟ ਦਿਓ। ਇੱਕ ਪੱਥਰ ਚੁੱਕ ਕੇ ਨਾ ਉਹ 'ਚ ਗਰਮ ਪਾਣੀ ਨਿਕਲ ਸੁੱਟਤਾ ਸੀ ਤੇ ਰੋਟੀਆਂ ਆਪੇ ਤਰ ਕੇ ਉੱਪਰ ਆਈਆਂ ਸੀ। ਤੇ ਅੱਜ ਵੀ ਉੱਦਾਂ ਹੀ ਸੇਮ ਜਿਹੜਾ ਆ, ਮਤਲਬ ਇੱਥੇ ਜਿਹੜੀਆਂ ਚੀਜ਼ਾਂ ਬਣਦੀਆਂ ਪਈਆਂ ਨੇ, ਦਾਲਾਂ ਹੋ ਗਈਆਂ, ਫਿਰ ਚੌਲ ਹੋ ਗਿਆ, ਚਣੇ ਹੋ ਗਿਆ, ਅੱਜ ਵੀ ਇੱਦਾਂ ਹੀ ਉਬਲਦੇ ਪਏ ਨੇ। ਤੇ ਬਹੁਤ ਵੱਡੀ ਗੱਲ ਆ ਨਾ, ਅੱਜ ਚਲੋ ਆਪਾਂ ਵੇਖਦੇ ਹਾਂ ਵੀ ਅੱਜ ਦੇ ਸਮੇਂ 'ਚ ਵੀ ਇੱਦਾਂ ਹੀ ਹੋ ਰਿਹਾ। ਤੇ ਇੱਥੇ ਵੀ ਪਾਣੀ ਇੱਦਾਂ ਹੀ ਆ, ਓਨਾ ਗਰਮ ਪਾਣੀ ਆ, ਤੇ ਵੇਖ ਸਕਦੇ ਹੋ ਜੀ। ਤੇ ਇਹ ਆਪਣਾ ਜੀ ਮੰਦਿਰ ਆ ਜੀ ਸ਼ਿਵ ਜੀ ਦਾ। ਹਾਂਜੀ, ਬਾਕੀ ਤੁਸੀਂ ਵੇਖ ਸਕਦੇ ਹੋ ਵੀ ਜਿਹੜੇ manikaran ਦੇ ਸਾਹਿਬ ਗੁਰਦੁਆਰੇ ਦੇ ਨਾਲ ਨਾਲ ਜਿਹੜੇ ਘਰ ਨੇ, ਸੋ ਇੱਦਾਂ ਦੇ ਘਰ ਨੇ ਤੇ ਹਰ ਘਰਾਂ 'ਚ ਮਤਲਬ ਟੂਰਿਸਟ ਜਿਹੜਾ ਸਪੋਟ ਬਣਿਆ ਹੋਇਆ, ਮਤਲਬ ਤੁਸੀਂ ਇਹਨਾਂ ਘਰਾਂ 'ਚ ਆ ਕੇ ਰਹਿ ਸਕਦੇ ਹੋ। ਇਹ ਵੀ ਸਾਰੇ ਜਿਹੜੇ ਕਿਰਾਏ ਦਿੰਦੇ ਆ, ਜਿੱਦਾਂ ਕਿਰਾਇਆ ਮਿਨੀਮਮ ਤੁਹਾਨੂੰ ਕਿਰਾਇਆ 200 ਹੋ ਗਿਆ, 300 ਹੋ ਗਿਆ, ਮਤਲਬ ਕਿ ਫਿਰ ਕਿਰਾਇਆ ਲੈ ਲੈਂਦੇ ਆ, ਪਰ ਇਹਨਾਂ ਦੇ ਰੂਮ ਫਿਰ ਵੀ ਸਾਫ਼ ਸੁਥਰੇ ਹੁੰਦੇ ਆ ਬਹੁਤ। ਸੋ ਬਾਬੇ, ਜਿਹੜੇ ਵੀ ਆਪਣੇ ਭਰਾ ਆਉਂਦੇ ਨੇ gurudwara manikaran sahib, ਹਨਾ, ਵੀ ਇਹ ਨਹੀਂ ਹੁਣ ਪਤਾ ਵੀ ਇੰਡੀਆ ਤੋਂ ਕਿਹੜੇ ਕਿਹੜੇ ਲੋਕ ਆਉਂਦੇ ਆ। ਤੇ ਇਹ ਮਾੜੀ ਗੱਲ ਲੱਗੀ ਆ ਵੀ ਰੂਮ ਦੇ ਵਿੱਚ ਤੰਬਾਕੂ ਦੇ ਹੋ ਗਿਆ, ਕੁਲੀਪਾਂ ਜਿਹੜੇ ਆ ਪੈਕਟ ਵਗੈਰਾ ਪਏ ਹੁੰਦੇ ਆ। ਸੋ ਬਹੁਤ ਜ਼ਿਆਦਾ ਗੰਦ ਪਾ ਕੇ ਜਾਂਦੇ ਆ। ਤੇ ਇੰਨੀ ਕੁ ਕੋਸ਼ਿਸ਼ ਕਰਿਆ ਕਰੋ ਵੀ ਇਹ ਗੁਰੂ ਘਰਾਂ ਵਿੱਚ ਇਹ ਕੰਮ ਤੁਸੀਂ ਨਾ ਕਰਿਆ ਕਰੋ। ਤੇ ਮੈਂ ਅੱਜ ਇਹੀ ਦੇਖਿਆ, ਕਿਉਂਕਿ ਆਪਾਂ ਇਹੀ ਚੱਕਰ 'ਚ ਰੂਮ ਛੱਡਤਾ ਸੀ। ਰੂਮ ਉੱਥੇ ਉੱਦਾਂ ਫ੍ਰੀ ਮਿਲਿਆ ਸੀ, ਕੋਈ ਪੈਸੇ ਨਹੀਂ ਲਿਆ ਉਹਨਾਂ ਨੇ, ਪਰ ਇਹ ਆ ਵੀ ਰੂਮਾਂ ਦੀ ਕੋਈ ਸਫਾਈ ਨਹੀਂ ਹੈਗੀ। ਆਪਣੇ ਬੰਦੇ ਯਾਰ ਜਿਹੜੇ ਜਾਂਦੇ ਆ, ਇਹਨਾਂ ਵੀ ਸਫਾਈ ਕਰਕੇ ਜਾਇਆ ਕਰੋ, ਆਪਣਾ ਫਰਜ਼ ਬਣਦਾ ਹੈ। ਉੱਥੇ ਤੁਸੀਂ ਕੂਲਿਪਾਂ ਦੇ ਫਿਰ ਤੰਬਾਕੂ ਦੇ ਪੈਕਟ ਨਾ ਸੁੱਟਿਆ ਕਰੋ। ਹੋਟਲ 'ਚ ਇਹ ਫਰਕ ਪੈਂਦਾ ਵੀ ਰੂਮ ਸਾਰੇ ਸਾਫ਼ ਸੁਥਰੇ ਹੁੰਦੇ ਆ। ਤੇ ਬਾਕੀ ਯਾਰ ਕੋਸ਼ਿਸ਼ ਮੇਰੀ ਇਹੀ ਆ ਵੀ ਜਿਹੜੇ ਵੀਰ ਭਰਾ ਆਉਂਦੇ ਆ ਤੇ ਰੂਮਾਂ ਦੇ ਵਿੱਚ ਜਿਹੜੀ ਸਫਾਈ ਰੱਖਿਆ ਕਰੋ, ਆ ਤੰਬਾਕੂ ਹੋ ਗਿਆ, ਕੂਲਿਪ ਦੇ ਪੈਕਟ ਨਾ ਸੁੱਟਿਆ ਕਰੋ। ਠੀਕ ਹੈ ਜੀ, ਇੰਨੀ ਕੁ ਜਾਣਕਾਰੀ ਐਕਸੈਪਟ ਕਰਿਓ ਜੀ ਆਪਣੀ। ਲੋ ਜੀ ਬਾਬੇ, ਹੁਣ ਆਪਾਂ ਸਵੇਰ ਦੀ ਟਾਈਮ ਹੋ ਗਿਆ, ਸਵੇਰ ਟਾਈਮ ਹੈਗਾ 7 ਵਜੇ ਦਾ। ਸੋ ਇੱਥੋਂ ਹੁਣ ਆਪਾਂ ਨਿਕਲਦੇ ਆਂ ਘਰਾਂ ਨੂੰ। ਫਾਈਨਲੀ ਆਪਣੀ ਜਿਹੜੀ ਟਰੈਵਲ ਆ ਉਹ ਹੋ ਗਈ ਆ ਪੂਰੀ। ਸਫ਼ਰ ਆਪਾਂ ਕਰ ਲਿਆ, manikaran ਤੱਕ ਆਪਾਂ ਪਹੁੰਚਣਾ ਸੀ ਤੇ manikaran sahib ਆਪਾਂ ਵੇਖ ਲਿਆ। ਸੋ ਇੱਥੋਂ ਆਪਾਂ ਹੁਣ ਚੱਲਦੇ ਆ ਆਪਣੇ ਘਰਾਂ ਨੂੰ ਤੇ ਫਿਰ ਕਿਤੇ ਨਵਾਂ ਟੂਰ ਬਣਾਵਾਂਗੇ ਤਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੇ ਬਾਕੀ ਇੱਥੋਂ ਤੁਸੀਂ ਵੇਖਿਆ ਹੀ ਹੈ ਸਵੇਰ ਦਾ ਮਾਹੌਲ ਕੀ ਹੈ। ਪਿੱਛੇ ਮੇਰੇ ਬਾਜ਼ਾਰ ਨੇ ਇੱਥੋਂ ਦੇ manikaran sahib ਦੇ। ਇਸ ਸਮੇਂ ਸਾਰੇ ਬੰਦ ਪਏ ਆ ਕਿਉਂਕਿ ਸਵੇਰ ਦਾ ਟਾਈਮ ਹੈਗਾ 7 ਵਜੇ ਦਾ। ਤੇ ਸੋ ਹੁਣ ਇੱਥੋਂ ਆਪਾਂ ਚੱਲਦੇ ਹਾਂ ਘਰਾਂ ਨੂੰ। ਤੇ ਹੁਣ ਨਵੇਂ ਵਲੋਗ ਤੁਹਾਨੂੰ ਮਿਲਾਂਗੇ ਜੇ ਕਿਤੇ ਹੋਰ ਨਵਾਂ ਟੂਰ ਬਣੇਗਾ। ਤੇ ਜੇ ਤੁਹਾਨੂੰ ਵਲੋਗ ਵਧੀਆ ਲੱਗੇ ਆ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਹੌਸਲਾ ਅਫਜ਼ਾਈ ਹੁੰਦੀ ਆ ਆਪਣਾ ਵੀ। ਇਸ ਤੋਂ ਬਾਅਦ ਆਪਾਂ ਹੋਰ ਗਾਂਹ ਗਾਂਹ ਨਵੇਂ ਨਵੇਂ ਵਲੋਗ ਬਣਾਵਾਂਗੇ, ਨਵੀਂ ਨਵੀਂ ਚੀਜ਼ਾਂ ਤੁਹਾਨੂੰ ਵਿਖਾਵਾਂਗੇ ਤੇ ਨਵੇਂ ਨਵੇਂ ਲੋਕਾਂ ਨਾਲ ਤੁਹਾਨੂੰ ਮਿਲਾਵਾਂਗੇ। ਸੋ ਮਿਲਦੇ ਆ ਤੁਹਾਨੂੰ ਕਿਤੇ ਨਵੇਂ ਵਲੋਗ ਦੇ ਵਿੱਚ। Bye bye.